ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਬੱਚਿਆਂ ਦੀ ਸਾਂਭ ਸੰਭਾਲ ਬਾਰੇ। ਬੱਚਿਆਂ ਨੂੰ ਕਿਹੜੀ ਫੀਡ ਪਾਈਏ ਤੇ ਜਿਹਦੇ ਨਾਲ ਇਹ ਚੰਗੀ ਗਰੋਥ ਕੱਢ ਜਾਣ ਤੇ ਵਧੀਆ ਗੋਲ ਮਟੋਲ ਬੱਚੇ ਬਣ ਜਾਣ। ਜਿਵੇਂ ਆਹ ਦੇਖੋ ਭਲਵਾਨ ਆ ਰਿਹਾ ਆਪਣਾ, ਹਨਾ, ਤੇ ਇੱਧਰ ਆਹ ਨੂਰੀ ਹੋਰੀਆਂ ਵੀ ਖੜੀਆਂ ਥੜੇ ਤੇ ਚੜੀਆਂ ਆ। ਮੱਲੋ ਮੱਲੀ ਇਹ ਤਾਂ ਮੇਰੀ ਬੁੱਕਲ ਦੇ ਵਿੱਚ ਵੜਦੀ ਆ ਕੇ ਤੇ ਮੈਨੂੰ ਪਰੇਸ਼ਾਨ ਕਰੀ ਜਾਂਦੀ ਆ। ਇਹ ਆ ਕੇ ਬੁੱਕਲ ਦੇ ਵਿੱਚ ਵੜਦੀ ਆ ਵੀਰ ਕੇ। ਤੇ ਗੱਲ ਕਰਨੀ ਆਪਾਂ ਵੀ ਇਹਨਾਂ ਨੂੰ ਕਿਹੜੀ ਫੀਡ ਪਾਈਏ, ਹਨਾ। ਬੱਚੇ ਹੁਣ ਆਪਾਂ ਇਹਨਾਂ ਨੂੰ ਜਿਵੇਂ ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ, ਆਪਣੇ ਸਾਰੇ ਬੱਚੇ ਫੀਡ ਖਾਂਦੇ ਆ ਤੇ ਤੁਸੀਂ ਐਵੇਂ ਦੇਖੋ ਵੀ ਬੱਚੇ ਹੈਲਦੀ ਆ, ਪੂਰੇ ਤੰਦਰੁਸਤ ਆ, ਕਿਸੇ ਪਾਸਿਓਂ ਇੱਕ ਵੀ ਬੱਚੇ ਦੇ ਕੋਈ ਵਾਧੂ ਵਾਲ ਨਹੀਂ ਗਾ। ਆ ਸਾਰੇ ਪਲੇਨ ਬੱਚੇ ਆ, ਤੁਸੀਂ ਦੇਖ ਸਕਦੇ ਆ। ਇਹ ਆ ਦੇਖੋ, ਇੱਕ ਬੱਚੇ ਦੇ ਵੀ ਨਹੀਂ ਵੱਧ ਵਾਲ। ਆਹ ਦੇਖ ਲਓ ਕਿਵੇਂ ਮਾਸ ਲੌਂਕਦਾ ਇਸ ਬੱਚੇ ਦੇ। ਤੇ ਕਿਹੜੀ ਫੀਡ ਪਾਉਣੇ ਆਪਾਂ, ਇਹ ਤੁਹਾਡੇ ਨਾਲ ਅੱਜ ਆਪਾਂ ਸਾਂਝੀ ਕਰਾਂਗੇ, ਹਨਾ। ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਥੋੜੀ ਜਿਹੀ ਲੰਮੀ ਵੀ ਹੋ ਸਕਦੀ ਆ। ਆਹ ਦੇਖੋ, ਨਾਲੇ ਆਪਾਂ ਤੁਹਾਨੂੰ ਬੱਚੇ ਦਿਖਾਵਾਂਗੇ, ਨੂਰੀ ਦਿਖਾਵਾਂਗੇ। ਇਹ ਨੂਰੀ ਪਹਿਲਾਂ ਥੋੜੀ ਜਿਹੀ ਕਮਜ਼ੋਰ ਸੀ ਤੇ ਹੁਣ ਇਹ ਬਹੁਤ ਵਧੀਆ ਵਿਕਾਸ ਕਰ ਰਹੀ ਆ। ਹੁਣ ਇਹ ਫੀਡ ਵੀ ਖਾਣ ਲੱਗ ਪਈ, ਸੁੱਕਾ ਨੀਰਾ ਵੀ ਖਾਣ ਲੱਗ ਪਈ। ਸੁੱਕਾ ਨੀਰਾ ਆਹ ਦੇਖੋ, ਇਹ ਆਪਾਂ ਐਂ ਪਾਇਆ ਹੋਇਆ ਇਹਨਾਂ ਨੂੰ ਥੱਲੇ ਤੇ ਜਿਹੜੀ ਫੀਡ ਪਾਈ ਆ ਉਧਰਲੇ ਪਾਸੇ ਪਾਈ ਆ ਫੀਡ ਆਪਾਂ, ਨਮਕ ਪਿਆ, ਪਾਣੀ ਪਿਆ। ਇਹਦੇ ਵਿੱਚ ਆਪਾਂ ਤੁਹਾਨੂੰ ਇਹੀ ਦੱਸਣਾ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ। ਜਿਵੇਂ ਫੀਡ ਦੇ ਨਾਲ ਆਪਾਂ ਕਾਫ ਸਟਾਰਟਰ ਪਾਉਣਾ, ਕਾਫ ਸਟਾਰਟਰ ਇਕੱਲਾ ਪਾਵਾਂਗੇ, ਹਨਾ, ਤਾਂ ਮੋਕ ਲੱਗੂਗੀ ਬੱਚਿਆਂ ਨੂੰ, ਵੀ ਉਹਦੇ ਨਾਲ ਐਸਿਡ ਬਣੂਗਾ ਇਕੱਲੇ ਕਾਫ ਸਟਾਰਟਰ ਦੇ ਨਾਲ, ਜਦੋਂ ਆਪਾਂ ਡਾਇਰੈਕਟ ਪਾਈ ਚੱਲਾਂਗੇ। ਜੇ ਆਪਾਂ ਕਾਫ ਸਟਾਰਟਰ ਪਾ ਰਹੇ ਹਾਂ ਤਾਂ ਇਹਨਾਂ ਨੂੰ ਪਾਣੀ ਰੱਖਣਾ ਜ਼ਰੂਰੀ ਹੈ। ਆਹ ਦੇਖੋ ਤੁਸੀਂ, ਪਾਣੀ ਆਪਾਂ ਬੱਠਲ ਦੇ ਵਿੱਚ ਛੋਟੇ 'ਚ ਰੱਖਣਾ ਹੀ ਰੱਖਣਾ ਤੇ ਨਮਕ ਜ਼ਰੂਰ ਰੱਖਣਾ ਕਾਲਾ। ਜਦੋਂ ਇਹ ਚੱਟਣ ਲੱਗ ਪੈਣ, ਕਾਲਾ ਨਮਕ ਆਪਾਂ ਰੱਖਣਾ। ਤੇ ਜਿਹੜੀ ਫੀਡ ਪਾ ਰਹੇ ਆ ਉਹ ਕਾਫ ਸਟਾਰਟਰ ਹੋਊਗੀ। ਕਾਫ ਸਟਾਰਟਰ 'ਚ ਤੁਸੀਂ ਪਾਉਣੀ ਕੋਈ ਮਰਜ਼ੀ ਕੰਪਨੀ ਦੀ ਪਾ ਸਕਦੇ ਆ, ਖਾਣੀ ਚਾਹੀਦੀ ਆ। ਉਹਦੇ ਵਿੱਚ ਆਪਾਂ ਕੀ ਪਾਉਣਾ ਹੋਰ, ਉਹ ਤੁਹਾਨੂੰ ਮੈਂ ਦਿਖਾਉਣਾ। ਫੀਡ ਮਿਕਸ ਕਰਕੇ ਪਾਉਣੀ ਚਾਹੀਦੀ, ਇਕੱਲੀ ਕਦੇ ਨਾ ਪਾਓ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਕਿਹੜੀ ਫੀਡ ਪਾਉਣੀ। ਏਕਮ ਲਈ ਚੱਕ ਕੇ ਉਰੇ। ਆਹ ਦੇਖੋ, ਇੱਧਰ ਲਿਆ ਚਾਨਣੇ, ਉਹ ਉੱਥੇ ਲੈ ਕੇ ਚੱਲ। ਲਓ ਵੀ ਦੋਸਤੋ, ਉੱਪਰ ਇੱਥੇ ਰੱਖ। ਇਹ ਚਾਰ ਚੀਜ਼ਾਂ ਮਿਕਸ ਕਰਕੇ ਆਪਾਂ ਪਾ ਰਹੇ ਹਾਂ ਬੱਚਿਆਂ ਨੂੰ। ਇਹ ਕਾਫ ਸਟਾਰਟਰ ਹੋ ਗਈ, ਇਹ ਛੋਲਿਆਂ ਦਾ ਛਿਲਕਾ ਹੋ ਗਿਆ ਤੇ ਮੱਕੀ ਦੀ ਟੋਟ ਹੋ ਗਈ ਤੇ ਚੌਕਰ। ਇਹਦੇ ਵਿੱਚ ਆਪਾਂ ਐਡ ਤੁਸੀਂ ਕਰਨਾ ਹੋਰ ਵੀ ਕਰ ਸਕਦੇ, ਜਿਵੇਂ ਸੋਇਆਬੀਨ ਦਾ ਛਿਲਕਾ ਵੀ ਐਡ ਕਰ ਸਕਦੇ ਹਾਂ ਤੇ ਚਣਾ ਚੂਰੀ ਵੀ ਐਡ ਕਰ ਸਕਦੇ ਹਾਂ। ਚਣਾ ਦਾਲ ਆਉਂਦੀ ਇੱਕ, ਖੰਡਾ ਜਿਹਨੂੰ ਕਹਿੰਦੇ ਆ, ਚਣਾ ਖੰਡਾ ਵੀ ਐਡ ਕਰ ਸਕਦੇ ਹਾਂ ਆਪਾਂ ਵਿੱਚ ਇਹਦੇ। ਇਹਦਾ ਕੀ ਕਾਰਨ ਹੁੰਦਾ, ਜਦੋਂ ਆਪਾਂ ਇਕੱਲੀ ਕਾਫ ਸਟਾਰਟਰ ਪਾਉਣੇ ਆ, ਹਨਾ, ਇਹਦੇ ਵਿੱਚ ਪਾਊਡਰ ਪੂਡਰ ਮਿਲੇ ਹੁੰਦੇ ਆ ਦਵਾਈਆਂ ਬੂਟੀਆਂ ਹੈ ਨਾ ਇਹਨਾਂ ਦਾ ਵਿਕਾਸ ਕਰਨ ਵਾਸਤੇ। ਅਤੇ ਜਦੋਂ ਆਪਾਂ ਇਕੱਲੀ ਫੀਡ ਪਾਈ ਚੱਲਾਂਗੇ, ਮੱਝਾਂ ਗਾਵਾਂ ਦੀਆਂ ਜਿਹੜੇ ਜਿਵੇਂ ਕਟਰੂ ਵੱਛੀਆਂ ਹੈ ਨਾ, ਉਹਨਾਂ ਨੂੰ ਵੀ ਡਾਕਟਰ ਸਲਾਹ ਦਿੰਦੇ ਆ ਵੀ ਕਦੇ ਵੀ ਇਕੱਲੀ ਫੀਡ ਨਾ ਪਾਓ ਕਾਫ ਸਟਾਰਟਰ, ਉਹਦੇ ਵਿੱਚ ਤੂੜੀ ਮਿਕਸ ਕਰਕੇ ਪਾਉਣੀ ਚਾਹੀਦੀ ਆ। ਜਦੋਂ ਆਪਾਂ ਸੁੱਕੀ ਕਾਫ ਸਟਾਰਟਰ ਪਾਉਣੇ ਤਾਂ ਐਸਿਡ ਬਣਦਾ, ਮੋਕ ਲੱਗਦੀ ਆ ਅਤੇ ਖਾਣਾ ਪੀਣਾ ਛੱਡ ਜਾਂਦੇ ਕਈ ਵਾਰ ਬੱਚੇ। ਅਤੇ ਤਾਂ ਕਰਕੇ ਇਹ ਵੀ ਬੱਕਰੀ ਦੇ ਬੱਚੇ ਵੀ ਸੇਮ ਹੀ ਇਹਨਾਂ ਦੀ ਵੀ ਕੰਡੀਸ਼ਨ ਹੁੰਦੀ ਆ। ਜਦੋਂ ਆਪਾਂ ਇਕੱਲੀ ਪਾਵਾਂਗੇ, ਇੱਕ ਤਾਂ ਘੱਟ ਖਾਣਗੇ ਇਹਨੂੰ, ਅਤੇ ਦਵਾਈਆਂ ਹੁੰਦੀਆਂ ਵਿੱਚ ਮਿਕਸ ਕਰੀਆਂ ਹੋਈਆਂ, ਕੋਈ ਮਿਨਰਲ ਮਿਕਸਚਰ ਹੁੰਦੇ ਆ ਹੈ ਨਾ ਗਰੋਥ ਕਰਨ ਵਾਸਤੇ, ਅਤੇ ਉਹ ਕੁੜੱਤਣ ਮੰਨਦੇ ਆ ਬੱਚੇ, ਘੱਟ ਖਾਂਦੇ ਆ। ਜਦੋਂ ਆਪਾਂ ਆਹ ਚੀਜ਼ਾਂ ਜਿਵੇਂ ਆਹ ਫਾਈਬਰ ਹੋ ਗਿਆ, ਛਿਲਕਾ ਚੋਕਰ, ਇਹ ਫਾਈਬਰ ਆ, ਚਣਾ ਛਿਲਕਾ ਹੋ ਗਿਆ, ਫਾਈਬਰ ਆ, ਵਿੱਚ ਦਾਣੇ ਵੀ ਹੈਗੇ ਆ ਇਹਦੇ। ਫੇਰ ਆ ਮੱਕੀ ਦੀ ਹੋ ਗਈ, ਇਹਦੇ ਵਿੱਚ ਵੀ ਆ ਪ੍ਰੋਟੀਨ ਆ ਹੈ ਨਾ, ਚਰਬੀ ਬਣਾਉਣ ਵਾਲੇ ਤੱਤ ਹੈਗੇ ਆ ਇਹਦੇ ਵਿੱਚ। ਅਤੇ ਆਹ ਤਾਂ ਫਿਰ ਚੀਜ਼ ਜਿਵੇਂ ਕਹਿੰਦੇ ਸਾਰੀਆਂ ਚੀਜ਼ਾਂ ਹੀ ਮਿਕਸ ਹੁੰਦੀਆਂ ਇਹਦੇ ਵਿੱਚ, ਜਿੰਨੀ ਚਾਹੀਦੀ ਹੁੰਦੀ ਲੋੜ ਹੁੰਦੀ ਹੈ ਸਰੀਰ ਨੂੰ, ਇਹ ਚੀਜ਼ਾਂ ਚਾਹੀਦੀਆਂ ਹੁੰਦੀਆਂ। ਇਹ ਮਿਕਸ ਕਰਕੇ ਪਾਉਣ ਦਾ ਕੀ ਕਾਰਨ? ਫਾਈਬਰ ਦੇ ਨਾਲ ਨਾ ਬੰਨ ਪਵੇ, ਨਾ ਮੋਕ ਲੱਗੇ ਹੈ ਨਾ। ਇਹਨੇ ਵਾਧੂ ਘਾਟੂ ਐਸਿਡ ਵੀ ਸੋਕ ਲੈਣਾ ਇਸ ਚੀਜ਼ ਨੇ, ਜਿਹੜਾ ਐਸਿਡ ਬਣਨਾ ਹੁੰਦਾ ਉਹ ਸੋਕ ਲੈਣਾ ਹੁੰਦਾ। ਅਤੇ ਇਹ ਖੁਰਾਕ ਲੱਗਣੀ ਆ, ਇਹਦੇ ਨਾਲ ਢਿੱਡ ਭਰਨਾ। ਜੇ ਨੀਰਾ ਮੰਨ ਕੇ ਚੱਲੋ ਬੱਚਾ ਘੱਟ ਖਾਂਦਾ, ਅਤੇ ਇਹਦੇ ਨਾਲ ਢਿੱਡ ਭਰ ਲੈਣਾ ਅਤੇ ਉਗਾਲਾ ਕਰਨਾ, ਬੰਨ ਦੀ ਨਹੀਂ ਸਮੱਸਿਆ ਬਣਦੀ, ਨਾ ਮੋਕ ਦੀ ਸਮੱਸਿਆ ਬਣੇ। ਇੱਕ ਜਦੋਂ ਵੀ ਖਿਆਲ ਰੱਖਣ ਵਾਲੀ ਗੱਲ ਇਹ ਆ ਵੀ ਜਦੋਂ ਵੀ ਆਪਾਂ ਫੀਡ ਪਾਉਣੀ ਆ, ਉਹਦੇ ਵਿੱਚ ਪਾ ਦੇ। ਹਾਂ ਪਾ ਦੇ। ਲਓ ਵੀ ਏਕਮ ਪਾਉਂਦਾ, ਹੱਥ ਮਾਰ ਦੇ ਵਿੱਚ ਮਿਕਸ ਕਰ ਦੇ ਇਹਨੂੰ। ਆ ਜਾਓ। ਆ ਦੇਖੋ ਬੱਚੇ ਆਪਣੇ ਲੱਗੇ ਵੇ ਆ, ਘੱਟੋ ਘੱਟ ਇਹਨਾਂ ਨੂੰ ਮਹੀਨੇ ਦੇ ਕਰੀਬ ਹੀ ਹੋ ਚੱਲਿਆ, ਖਾਣ ਲੱਗ ਪਏ ਸੀ ਛੋਟੇ ਛੋਟੇ ਥੋੜ੍ਹੇ ਥੋੜ੍ਹੇ ਦਿਨਾਂ ਦੀ। ਅਤੇ ਆਪਾਂ ਗੱਲ ਕਰੀ ਸੀ ਵੀ ਕੀ ਖਿਆਲ ਰੱਖਣਾ ਜਦੋਂ ਆਪਾਂ ਫੀਡ ਪਾਉਣੀ ਹੈ ਨਾ, ਕਦੇ ਵੀ ਡਾਇਰੈਕਟ ਫੀਡ ਨਹੀਂ ਪਾਉਣੀ ਗੀ ਕਾਫ ਸਟਾਰਟਰ, ਅਤੇ ਇਹਦੇ ਨਾਲ ਪਾਣੀ ਰੱਖਣਾ ਲਾਜ਼ਮੀ ਆ। ਇਹ ਜਿਹੜਾ ਪਾਣੀ ਰੱਖਿਆ ਹੋਇਆ, ਨਮਕ ਰੱਖਿਆ ਹੋਇਆ, ਜਦੋਂ ਇਹਨਾਂ ਨੂੰ ਵੀ ਇਹ ਸੁੱਕੀ ਚੀਜ਼ ਖਾਂਦੇ ਹੈ ਨਾ, ਇਹਦੇ ਨਾਲ ਪਿਆਸ ਲੱਗਣੀ ਹੈ, ਚਰਬੀ ਵਧਣੀ ਹੈ ਇਹਨਾਂ ਦੀ, ਇਹਨਾਂ ਦੀਆਂ ਹੱਡੀਆਂ ਨੂੰ ਨੇ ਵਿਕਾਸ ਕਰਨਾ, ਵਾਧਾ ਕਰਨਾ, ਕੱਦ ਕਾਠ ਬਣਨਾ ਇਹਨਾਂ ਦਾ। ਉਹਦੇ ਨਾਲ ਪਾਣੀ ਦੀ ਜ਼ਰੂਰਤ ਬਹੁਤ ਜ਼ਰੂਰੀ ਆ। ਪਾਣੀ ਵੱਧ ਤੋਂ ਵੱਧ ਪੀਣਗੇ। ਅਤੇ ਦੁੱਧ ਤਾਂ ਆਪਾਂ ਸੁਬਾਹ ਸ਼ਾਮ ਹੀ ਪਿਆਉਣਾ ਹੁੰਦਾ, ਕਿਉਂਕਿ ਖੁਰਾਕ ਖਾਣੀ ਇਹਨਾਂ ਨੇ ਦਿਨੇ, ਜੋ ਵੀ ਫੀਡ ਖਾਣੀ ਹੈ ਦਿਨੇ ਖਾਣੀ ਹੈ। ਅਤੇ ਇਹ ਜਿਹੜੀ ਫੀਡ ਆ, ਇਹ ਜੇ ਤੁਸੀਂ ਮੰਨ ਕੇ ਚੱਲੋ ਕੋਸ਼ਿਸ਼ ਕਰੋ ਵੀ ਸਾਰੀ ਦਿਹਾੜੀ ਖਾਈ ਜਾਣ ਤਾਂ ਸਭ ਤੋਂ ਵਧੀਆ, ਕਿਉਂਕਿ ਆਪਾਂ ਅਮਰੀਕਨ ਵੱਛੀਆਂ ਤਿਆਰ ਕਰਦੇ ਹਾਂ ਹੈ ਨਾ, ਅਤੇ ਉਹਨਾਂ ਨੂੰ ਆਪਾਂ ਫੀਡ ਪਾਉਣੇ ਕਾਫ ਸਟਾਰਟਰ ਤੂੜੀ ਦੇ ਵਿੱਚ ਮਿਕਸ ਕਰਕੇ। ਇੱਕ ਪਾਸੇ ਫੀਡ ਪਾਈ ਪਈ ਹੁੰਦੀ ਹੈ, ਇੱਕ ਪਾਸੇ ਪਾਣੀ ਦੀ ਬਾਲਟੀ ਰੱਖੀ ਹੁੰਦੀ ਹੈ, ਕਿਉਂਕਿ ਫੀਡ ਖਾਈ ਜਾਂਦਾ ਨਾਲ ਬੱਚਾ, ਨਾਲ ਪਾਣੀ ਪੀ ਜਾਂਦਾ। ਉਹੀ 18-19 ਮਹੀਨਿਆਂ ਦੀ ਵੱਛੀ ਸਵਾ ਲੈਂਦੇ ਹੈ ਨਾ ਬਹੁਤ ਭਰਾ, ਚੰਗੀ ਬਰੀਡ। ਅਤੇ ਆਹ ਤੁਹਾਡੇ ਸਾਹਮਣੇ ਆ ਜਿਹੜੀ ਆਪਣੀ ਸਾਂਭ ਸੰਭਾਲ ਆ, ਆਹ ਤੁਹਾਡੇ ਸਾਹਮਣੇ ਚਮਕ ਦੇਖੋ ਬੱਚਿਆਂ ਦੀ, ਬੱਚਿਆਂ ਦੀ ਗਰੋਥ ਦੇਖੋ, ਪੂਰੇ ਵਧੀਆ ਗਰੋਥ ਦੇ ਵਿੱਚ ਬੱਚੇ ਚੱਲ ਰਹੇ ਆ। ਜਿਹੜਾ ਹੁਣ ਜਿਵੇਂ 2-2 2.5-2.5 ਮਹੀਨਿਆਂ ਦੇ ਵਿੱਚ ਹੋਣ ਵਾਲੇ ਬੱਚੇ, ਜਿਵੇਂ ਆਹ 2.5 ਮਹੀਨਿਆਂ ਦਾ ਬੱਚਾ ਹੋ ਗਿਆ ਪਲੱਸ ਹੋਊਗਾ, ਅਤੇ ਆਹ ਬੱਚੇ ਹਜੇ ਤੱਕ 2 ਮਹੀਨਿਆਂ ਦੇ ਨਹੀਂ ਹੋਏ, ਛੋਟੇ ਆ।
ਇਹਨਾਂ ਦੀ ਗਰੋਥ ਦੇਖ ਲਓ, ਇਹ ਫੀਡ ਦੇ ਨਾਲ ਇਹੀ ਬੱਚੇ ਹੁਣ ਵਧੀਆ ਵਿਕਾਸ ਕਰੀ ਜਾਂਦੇ ਆ। ਜਿਨ੍ਹਾਂ ਨੂੰ ਦੁੱਧ ਫੁੱਲ ਮਿਲਦਾ ਉਹ ਘੱਟ ਖਾਂਦੇ ਆ, ਜਿਨ੍ਹਾਂ ਨੂੰ ਦੁੱਧ ਘੱਟ ਮਿਲਦਾ ਤੇ ਉਹ ਵੱਧ ਖਾਂਦੇ ਆ ਫੀਡ, ਕਿਉਂਕਿ ਭੁੱਖ ਲੱਗਦੀ ਆ। ਆਹ ਦੇਖੋ ਆਪਣੀ ਨੀਰੂ, ਹੁਣ ਦੇਖੋ, ਤੇ ਪਹਿਲਾਂ ਤੁਸੀਂ ਵੀ ਸ਼ਾਇਦ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਦੇਖੀਆਂ ਹੋਣ ਇਹ ਦੋਵੇਂ ਭੈਣਾਂ। ਆਹ ਤਾਂ ਜਮਾਂ ਹੀ ਬਹੁਤ ਕਮਜ਼ੋਰ ਸੀਗੀ ਜਿਹੜੀ ਆਪਣੀ ਨੂਰੀ ਆ। ਆਹ ਮੈਂ ਤੁਹਾਨੂੰ ਦਿਖਾਉਣਾ, ਦੇਖ ਲਓ, ਇਹੀ ਨੂਰੀ ਹੁਣ ਫੀਡ ਖਾ ਖਾ ਕੇ, ਦੁੱਧ ਪੀ ਕੇ ਵਧੀਆ ਬਣ ਗਈ। ਤੇ ਇਹ ਗੱਲਾਂ ਦਾ ਧਿਆਨ ਰੱਖਣਾ, ਪਾਣੀ ਜ਼ਰੂਰ ਰੱਖਣਾ ਤੇ ਸੁੱਕਾ ਨੀਰਾ, ਸੁੱਕਾ ਨੀਰਾ ਵੀ ਲਾਜ਼ਮੀ ਆ ਹਰੇ ਨਾਲੋਂ। ਹਰਾ ਬੱਚੇ ਨੂੰ ਘੱਟ ਪਾਓ, ਜੇ ਪਾਉਣਾ ਥੋੜ੍ਹੀ ਮਾਤਰਾ ਦੇ ਵਿੱਚ ਪਾਓ, ਨਹੀਂ ਤਾਂ ਆਹ ਚੀਜ਼ਾਂ ਜ਼ਰੂਰੀ ਆ। ਸਾਰੀ ਦਿਹਾੜੀ ਦੇ ਵਿੱਚ ਮਸਾਂ 200 250 ਗ੍ਰਾਮ ਇਹ ਖਾਂਦੇ ਨਹੀਂ ਹੋਣਗੇ, ਉਨਾ ਖਰਚਾ ਨਹੀਂ ਹੁੰਦਾ ਜਿੰਨਾ ਆਪਣਾ ਬੱਚਾ ਛੇਤੀ ਤਿਆਰ ਹੁੰਦਾ। ਇਹੀ 5-6 ਮਹੀਨਿਆਂ ਦੀ ਪੱਠ ਤਿਆਰ ਹੋ ਕੇ ਤੇ ਵਧੀਆ ਬੱਚੇ ਦੇਊਗੀ। ਜਿਵੇਂ ਆਹ ਦੇਖੋ ਤੁਸੀਂ ਬੱਕਰਾ, 2.5 ਮਹੀਨਿਆਂ ਦਾ ਬੱਚਾ ਇਹ, ਤੇ ਮਾਸ ਵੇਖੋ ਇਹਦੇ ਲੌਂਕਦਾ ਅੱਜ ਹੀ, ਇਹ ਦੇਖ ਸਕਦੇ ਹੋ ਤੁਸੀਂ। ਇਹ ਨਤੀਜੇ ਦੁੱਧ ਦੇ ਤੇ ਫੀਡ ਦੇ ਆ। ਦੁੱਧ ਤੇ ਫੀਡ ਦੇ ਨਾਲ ਬੱਚੇ ਨੇ ਤਿਆਰ ਹੋਣਾ, ਖਰਚਾ ਨਹੀਂ ਉਨਾ ਹੁੰਦਾ ਗਾ ਜਿੰਨਾ ਆਪਣਾ ਇਸ ਚੀਜ਼ ਦੀ ਆਮਦਨੀ ਵੀ ਵੱਧਦੀ ਨਾਲ, ਹੈ ਨਾ। ਜੇ ਆਪਾਂ ਖਵਾਵਾਂਗੇ ਤਾਂ ਫੇਰ ਹੀ ਆਮਦਨੀ ਹੋਊਗੀ। ਆਹ ਦੇਖੋ ਤੁਸੀਂ, ਇਹਦੀ ਮਾਤਰਾ ਤੁਸੀਂ ਕੀ ਰੱਖਣੀ ਹੈਗੀ ਆ, ਜਿਵੇਂ ਮੈਂ ਤੁਹਾਨੂੰ ਚੀਜ਼ਾਂ ਪਹਿਲਾਂ ਦਿਖਾ ਹੀ ਚੁੱਕਿਆ, ਇਹਨਾਂ ਨੂੰ ਬਰਾਬਰ ਹੀ ਰੱਖ ਲਓ ਮਾਤਰਾ। ਜਿਵੇਂ 200 ਗ੍ਰਾਮ ਬੱਚਾ ਵੱਡਾ, ਜਿਵੇਂ ਬੱਚਾ ਹੈਗਾ ਆਹ, ਜੇ 200 ਗ੍ਰਾਮ ਦਿਹਾੜੀ ਦੀ ਖਾਂਦਾ ਤਾਂ 50-50 ਗ੍ਰਾਮ ਚਾਰੇ ਚੀਜ਼ਾਂ ਮਿਕਸ ਕਰ ਲਓ। ਜਿਵੇਂ 50 ਗ੍ਰਾਮ ਚੋਕਰ, 50 ਗ੍ਰਾਮ ਹੀ ਚਣਾ ਛਿਲਕਾ, 50 ਗ੍ਰਾਮ ਫੀਡ ਹੋ ਗਈ ਕਾਫ ਸਟਾਰਟਰ, ਕਿਸੇ ਵੀ ਕੰਪਨੀ ਦੀ ਤੁਸੀਂ ਪਾ ਸਕਦੇ ਆ, ਤੇ 50 ਗ੍ਰਾਮ ਮੱਕੀ, 200 ਗ੍ਰਾਮ ਹੋ ਗਿਆ, ਉਹਨੂੰ ਪਾ ਦਿਓ ਤੇ ਸਾਰੀ ਦਿਹਾੜੀ ਬੱਚਾ ਖਾਈ ਜਾਵੇ, ਹੈ ਨਾ, ਨਾਲ ਪਾਣੀ ਪੀ ਚੱਲੇ। ਤੇ ਤੁਸੀਂ ਥੋੜ੍ਹੇ ਮਹੀਨਿਆਂ ਦੇ ਵਿੱਚ ਹੀ ਦੇਖੋਗੇ ਬੱਚੇ ਦਾ ਰੰਗ। ਤੇ ਨਹੀਂ ਤਾਂ ਬਹੁਤ ਥਾਵਾਂ 'ਤੇ ਵੇਖੇ ਆ, ਗਾਂਦੜੀ ਪੈ ਜਾਂਦੀ ਆ, ਆਹ ਚੀਜ਼ਾਂ ਜਿਹੜੀਆਂ ਪੱਟ ਆ ਸੁੱਕ ਜਾਂਦੇ ਬੱਚਿਆਂ ਦੇ, ਬੱਚੇ ਉੱਠਣੋਂ ਬੈਠਣੋਂ ਰਹਿ ਜਾਂਦੇ ਆ ਤੇ ਮੋਗ ਨਾਲ ਪਿੱਛੋਂ ਲਿਬੜੇ ਹੁੰਦੇ ਆ। ਇਹ ਹਕੀਕਤ ਆ, ਦੇਖੀ ਹੋਈ ਚੀਜ਼ ਆ। ਤੇ ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਵਾਕਈ ਸਹੀ ਆ, ਹਨਾ। ਤੇ ਆ ਨੂਰੀ ਆਪਣੀ ਹੌਲੀ ਹੌਲੀ ਇਹ ਵੀ ਬਹਾਲ ਹੋ ਰਹੀ ਆ, ਕਿਉਂਕਿ ਬਹੁਤ ਕਮਜ਼ੋਰ ਸੀ ਜ਼ਿਆਦਾ ਇਹ।